ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਤਿ ਸ਼੍ਰੀ ਅਕਾਲ ਜੀ। ਕੁਲਦੀਪ ਜੀ, ਹੁਣੇ ਜਿਹੜੀ ਖਬਰ ਆਈ ਹੈ ਹੱਦਬੰਦੀ ਨੂੰ ਲੈ ਕੇ, ਤੁਸੀਂ ਕੀ ਸੋਚਦੇ ਹੋ ਉਹਨੂੰ ਲੈ ਕੇ?
ਬਿਲਕੁਲ ਜੀ, ਬਿਲਕੁਲ ਤਾਜ਼ਾ ਖਬਰ ਹੈ ਤੇ ਨੋਟੀਫਿਕੇਸ਼ਨ ਆ ਗਈ ਹੈ ਨਵੀਂ। ਮੁਹਾਲੀ ਨਗਰ ਨਿਗਮ ਦੀ ਜਿਹੜੀ ਹੱਦਬੰਦੀ ਹੈ ਵਧਾ ਦਿੱਤੀ ਗਈ ਹੈ। ਬੜੇ ਸਾਰੇ ਡਿਵੈਲਪ ਸੈਕਟਰਸ ਨੇ ਜਿਹੜੇ ਉਹ ਵਿੱਚ ਸ਼ਾਮਲ ਕਰ ਲਏ ਗਏ ਨੇ। ਮੈਂ ਤੁਹਾਨੂੰ ਦੱਸਦਾ ਜਸਵਿੰਦਰ ਜੀ, ਇਹਦੇ ਵਿੱਚ ਨਾ Aero City complete, IT city complete ਤੇ ਇਸ ਤੋਂ ਇਲਾਵਾ 85, 86, 88, 99 ਜਿਹੜੇ ਸੈਕਟਰ ਨੇ ਇਹ ਲੈ ਲਏ ਗਏ ਨੇ। 87 ਸੈਕਟਰ ਹਲੇ ਨਹੀਂ ਲਿਆ ਗਿਆ ਕਿਉਂਕਿ 87 ਸੈਕਟਰ ਹਾਲੇ ਤੱਕ ਐਕਵਾਇਰ ਹੀ ਨਹੀਂ ਹੋਇਆ ਤੇ ਐਕਵਾਇਰ ਹੋਣ ਤੋਂ ਬਾਅਦ ਹੀ, ਕਿਉਂਕਿ ਉਹਨੂੰ ਪੂਰਾ ਕਮਰਸ਼ੀਅਲ ਸੈਕਟਰ ਦੱਸਦੇ ਨੇ। ਤੇ ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚ ਬਲੌਂਗੀ ਆਊਟ, ਬੜ ਮਾਜਰਾ ਆਊਟ, ਬਲਿਆਲੀ ਆਊਟ, ਇਹ ਜਿਹੜੇ ਪਿੰਡ ਵਾਲੇ ਪੇਂਡੂ ਖੇਤਰ ਸੀਗਾ ਇਹ ਸਾਰਾ ਆਊਟ ਕਰਤਾ। ਗ੍ਰੀਨ ਐਨਕਲੇਵ ਵਗੈਰਾ ਕੋਈ ਸਾਰਾ ਖੇਤਰ ਇਹਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਸਿਰਫ ਤੇ ਸਿਰਫ ਡਿਵੈਲਪ ਸੈਕਟਰਸ ਹੀ ਸ਼ਾਮਲ ਕੀਤੇ ਗਏ ਨੇ। ਪਰ ਇਸ ਦੇ ਨਾਲ ਨਾਲ ਟੀਡੀਆਈ ਵੀ ਇਹ ਤੋਂ ਬਾਹਰ ਰਹਿ ਗਿਆ, ਜਿਹੜੇ ਟੀਡੀਆਈ ਨੂੰ ਵੀ ਡਿਵੈਲਪ ਸੈਕਟਰਸ ਦੀ ਹੀ ਸ਼੍ਰੇਣੀ ਦਿੱਤੀ ਜਾਂਦੀ ਹੈ। ਤੇ ਨਵੀਂ ਹੱਦਬੰਦੀ ਦੇ ਨਾਲ ਇਹਦੇ ਵਿੱਚ ਤਾਂ 15 ਦਿਨਾਂ ਦਾ ਟਾਈਮ ਦਿੱਤਾ ਗਿਆ। 15 ਦਿਨਾਂ ਦੇ ਵਿੱਚ ਆਬਜੈਕਸ਼ਨਸ ਫਾਈਲ ਹੋ ਸਕਣਗੇ, ਜਿੱਦਾਂ ਅੱਗੇ ਵੀ ਹੁੰਦੇ ਨੇ ਵੀ ਜਿੱਦਾਂ ਹੁਣ ਤੁਹਾਨੂੰ ਕੋਈ ਇਹਦੇ ਵਿੱਚ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਘਾਟ ਹੈ ਤਾਂ ਤੁਸੀਂ ਆਬਜੈਕਸ਼ਨ ਫਾਈਲ ਕਰ ਸਕਦੇ ਹੋ। ਉਹਦੇ ਉੱਪਰ ਸਰਕਾਰ ਪੂਰਾ ਜਦੋਂ ਫੈਸਲਾ ਕਰ ਲੇਗੀ, ਜਿਹੜੇ ਦਾਅਵੇ ਤੇ ਇਤਰਾਜ਼ ਦੋਨਾਂ ਦੇ ਉੱਪਰ ਆਪਣਾ ਅੰਤਮ ਫੈਸਲਾ ਲੈ ਕੇ ਤੇ ਫਿਰ ਉਹ ਫਾਈਨਲ ਨੋਟੀਫਿਕੇਸ਼ਨ ਜਿਹੜੀ ਜਾਰੀ ਹੋਏਗੀ, ਉਹ ਫਾਈਨਲ ਨੋਟੀਫਿਕੇਸ਼ਨ ਦੇ ਉੱਪਰ ਫਿਰ ਕੋਈ ਚੈਲੰਜ ਨਹੀਂ ਹੈ। ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਕਿ ਜਿਹੜੇ ਆ ਬਲੌਂਗੀ, ਬੜ ਮਾਜਰਾ ਜਿਹੜੇ ਏਰੀਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਵੀ ਜਿਹੜੇ ਸ਼ਾਮਲ ਨਹੀਂ ਕੀਤੇ ਗਏ, ਉਹ ਤੁਹਾਨੂੰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਜਿਹੜੇ ਪਹਿਲੀ ਜਿਹੜੀ ਮਤਾ ਪਾਸ ਕੀਤਾ ਗਿਆ ਸੀ ਨਗਰ ਨਿਗਮ ਵੱਲੋਂ, ਜਦੋਂ ਕਾਂਗਰਸ ਪਾਰਟੀ ਹੀ ਸੀ ਉਦੋਂ, ਤੇ ਕਾਂਗਰਸ ਪਾਰਟੀ ਦੇ ਵੇਲੇ ਹੀ ਨਗਰ ਨਿਗਮ ਬਣੀ ਸੀ, ਮੇਅਰ ਜੀਤੀ ਸਿੱਧੂ ਵੱਲੋਂ ਇਹ ਮਤਾ ਲਿਆਂਦਾ ਗਿਆ ਸੀ ਤੇ ਇਹ ਮਤਾ ਪਾਸ ਕੀਤਾ ਗਿਆ ਸੀ, ਸਰਬਸੰਮਤੀ ਨਾਲ ਹੀ ਪਾਸ ਸੀਗਾ।
ਇਹਨੂੰ ਇਨਵੋਲਵ ਕੀਤਾ ਗਿਆ ਸੀ।
ਉਸ ਤੋਂ ਬਾਅਦ ਇਹ ਰੁਕ ਗਿਆ ਸੀ ਤੇ ਅਖੀਰਕਾਰ ਫਿਰ ਹੁਣ ਪਿਛਲੇ ਦਿਨੀ ਇੱਥੇ ਪਹਿਲੇ ਫੇਜ਼ ਦੇ ਵਿੱਚ ਹੈਗੇ ਨੇ, ਰਹਿੰਦੇ ਤਾਂ ਪੰਜ ਫੇਜ਼ ਨੇ, ਰਾਮ ਕੁਮਾਰ ਜੀ ਹੈਗੇ ਨੇ, ਉਹਨਾਂ ਨੇ ਇੱਕ ਕੇਸ ਪਾਇਆ ਸੀ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਦੇ ਵਿੱਚ ਉਸ ਕੇਸ ਦੇ ਮੁਤੱਲਕ ਫਿਰ ਸਰਕਾਰ ਨੇ ਐਫੀਡੇਵਿਟ ਦਿੱਤਾ ਸੀ ਕਿ ਅਸੀਂ 6 ਮਹੀਨੇ ਦੇ ਵਿੱਚ ਵਿੱਚ ਇਸ ਉੱਤੇ ਕੋਈ ਫੈਸਲਾ ਕਰਾਂਗੇ। ਤੇ 6 ਮਹੀਨੇ ਉਹ ਜਿਹੜੇ ਟੱਪੇ ਨੂੰ, ਮਤਲਬ ਮਈ ਦੇ ਵਿੱਚ, ਇਸੇ ਸਾਲ ਮਈ ਦੇ ਵਿੱਚ ਉਹ 6 ਮਹੀਨੇ ਪੂਰੇ ਹੋ ਗਏ ਸੀ। ਉਸ ਤੋਂ ਬਾਅਦ ਰਾਮ ਕੁਮਾਰ ਜੀ ਨੇ ਕੰਟੈਂਪਟ ਪਟੀਸ਼ਨ ਪਾਈ ਹੋਈ ਹੈ ਤੇ ਕੰਟੈਂਪਟ ਪਟੀਸ਼ਨ ਦੀ ਪਿੱਛੇ ਤਰੀਕ ਨਿਕਲੀ ਹੈ ਤੇ ਅੱਗੇ ਹੋਰ ਤਰੀਕ ਪਈ ਹੋਈ ਹੈ, ਮੈਂ ਕਹਿੰਦਾ ਨਵੰਬਰ 'ਚ ਹੀ ਤਰੀਕ ਹੈ ਉਹਦੀ। ਉਹਦੇ ਜਵਾਬ ਦੇਣਾ ਇਹਨਾਂ ਨੇ, ਉਸ ਤੋਂ ਪਹਿਲਾਂ ਹੁਣ ਇਹਨਾਂ ਨੇ ਨੋਟੀਫਿਕੇਸ਼ਨ ਕਰਤੀ ਹੈ। ਉਹਦੇ ਵਿੱਚ ਇੱਕ ਖਾਸ ਗੱਲ ਇਹ ਸੀ ਵੀ ਜਦੋਂ ਸਰਕਾਰ ਨੇ ਹਲਫਨਾਮਾ ਦਾਇਰ ਕੀਤਾ ਸੀ ਤੇ ਹਲਫਨਾਮੇ ਵਿੱਚ ਇਹੀ ਕਿਹਾ ਗਿਆ ਸੀ ਵੀ ਅਸੀਂ ਇਹਦੇ ਉੱਪਰ ਫੈਸਲਾ ਕਰਾਂਗੇ। ਇਹਨੂੰ ਪੂਰੇ ਨੂੰ ਵੀ ਖਤਮ ਕੀਤਾ ਜਾ ਸਕਦਾ ਸੀ, ਇਹ 'ਚ ਐਡੀਸ਼ਨ ਸਬਟ੍ਰੈਕਸ਼ਨਸ ਹੋ ਸਕਦੀਆਂ ਸੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਕਾਨੂੰਨੀ ਦਾਅ ਪੇਚ ਹੋਊਗਾ ਸ਼ਾਮਲ। ਹਾਲਾਂਕਿ ਦੇਖੋ, ਇਹਦੇ ਵਿੱਚ ਹੁਣ ਤਾਂ ਇੱਕ ਤਰੀਕੇ ਦਾ ਜੀ ਸਿਆਸੀ ਤੂਫਾਨ ਖੜਾ ਹੋ ਗਿਆ ਮੋਹਾਲੀ ਦੇ ਵਿੱਚ। ਮੈਂ ਤੁਹਾਨੂੰ ਦੱਸਦਾ, ਜਿਹੜੇ ਪ੍ਰੈਸ ਨੋਟਸ ਜਾਰੀ ਹੋ ਰਹੇ ਨੇ, ਉਹਦੇ ਵਿੱਚ ਅਕਾਲੀ ਦਲ ਵੱਲੋਂ ਪ੍ਰੈਸ ਨੋਟ ਜਾਰੀ ਹੋਇਆ, ਕਾਂਗਰਸ ਵੱਲੋਂ ਜਾਰੀ ਹੋਇਆ, ਕਾਂਗਰਸ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਤੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ, ਦੋਨਾਂ ਨੇ ਅਲੱਗ-ਅਲੱਗ ਪ੍ਰੈਸ ਨੋਟਸ ਜਾਰੀ ਕੀਤੇ ਨੇ। ਇੱਕ ਵਪਾਰ ਮੰਡਲ ਦੇ ਭਾਰਤੀ ਜਨਤਾ ਪਾਰਟੀ ਦੇ ਹੈਗੇ ਨੇ ਸੁੰਦਰ ਲਾਲ ਅਗਰਵਾਲ, ਪ੍ਰਧਾਨ ਨੇ ਜ਼ਿਲ੍ਹੇ ਦੇ, ਉਹਨਾਂ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਤੇ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਵੀ, ਜ਼ਿਲ੍ਹਾ ਪ੍ਰਧਾਨ ਜਿਹੜਾ ਪ੍ਰਵਿੰਦਰ ਸਿੰਘ ਸੁਹਾਣਾ, ਉਹਦੇ ਵੱਲੋਂ ਵੀ ਪ੍ਰੈਸ ਨੋਟ ਜਾਰੀ ਕੀਤਾ ਗਿਆ। ਤੇ ਇਹ ਵਿਵਾਦ ਬਣਨ ਦੀ ਤਿਆਰੀ ਵਿੱਚ ਹੈ। ਹਾਲਾਂਕਿ ਵਿਧਾਇਕ ਕੁਲਵੰਤ ਸਿੰਘ ਉਹਨਾਂ ਨੇ ਤਾਂ ਇਹਦਾ ਸਵਾਗਤ ਕੀਤਾ, ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਕਾਉਂਸਲਰ ਨੇ ਉਹ ਵੀ ਇਹਦਾ ਸਵਾਗਤ ਕਰ ਰਹੇ ਨੇ ਕਿ ਘੱਟੋ ਘੱਟ ਜਿਹੜੇ ਨੁਮਾਇੰਦੇ ਵਿਹੀਨ, ਆਪਾਂ ਕਹਿ ਹੀ ਸਕਦੇ ਹਾਂ ਨਾ ਜੀ, ਵੀ ਜਿਹੜੇ ਡਿਵੈਲਪ ਸੈਕਟਰਸ ਨੇ, ਜਿਨ੍ਹਾਂ ਦੇ ਵਿੱਚ ਕੋਈ ਕਮੀ ਨਹੀਂ, ਨਗਰ ਨਿਗਮ ਦੀ ਹੱਦਬੰਦੀ 'ਚ ਸ਼ਾਮਲ ਉਹਨਾਂ ਨੂੰ ਕਰ ਲਿਆ ਜਾਂਦਾ, ਤਾਂ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ, ਦੇਖੋ, ਚੁਣਿਆ ਹੋਇਆ ਨੁਮਾਇੰਦਾ ਚੁਣਿਆ ਹੋਇਆ ਨੁਮਾਇੰਦਾ ਹੀ ਹੁੰਦਾ, ਜਿਹਨੂੰ ਲੋਕ ਫੜ ਕੇ ਆਪਣੇ ਕੰਮ ਕਰਵਾ ਸਕਦੇ ਨੇ। ਅਫੀਸ਼ੀਅਲਸ ਅਫੀਸ਼ੀਅਲਸ ਹੀ ਹੁੰਦੇ ਨੇ। ਇਸ ਟਾਈਮ ਉਹ ਸਾਰੇ ਖੇਤਰ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਗਮਾਡਾ ਦੇ ਅਧੀਨ ਨੇ ਤੇ ਗਮਾਡਾ ਦੇ ਵਿੱਚ ਕਿਉਂਕਿ ਅਫਸਰਸ਼ਾਹੀ ਹੈ, ਇਸ ਕਰਕੇ ਤੁਹਾਨੂੰ ਪਤਾ ਹੀ ਹੈ ਜਸਵਿੰਦਰ ਜੀ ਵੀ ਕਿਸੇ ਆਮ ਆਦਮੀ ਦਾ ਚੀਫ ਐਡਮਿਨਿਸਟ੍ਰੇਟਰ ਨੂੰ ਮਿਲਣਾ ਜਾਂ ਈਓ ਨੂੰ ਮਿਲਣਾ ਜਾਂ ਚੀਫ ਇੰਜੀਨੀਅਰ ਨੂੰ ਮਿਲਣਾ ਬੜਾ ਔਖਾ ਕੰਮ ਹੈ, ਹੈ ਨਾ ਜੀ? ਉਹ ਤਾਂ ਪੌੜੀਆਂ ਚੜ੍ਹਨ ਤੋਂ ਹੀ ਵਿਚਾਰੇ ਗੁਰੇਜ਼ ਕਰਦੇ ਨੇ ਲੋਕ ਤਾਂ। ਤੇ ਜੇ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਉਹ ਉਹਨਾਂ ਦਾ ਲੀਡਰ ਹੈ।
ਲੀਡਰ।
ਤੇ ਉਹ ਉਸ ਨੂੰ ਤੁਹਾਨੂੰ ਪਤਾ ਹੀ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਉਹਨੂੰ ਮਿਲ ਸਕਦੇ ਨੇ ਤੇ ਘੱਟੋ ਘੱਟ ਉਹਨਾਂ ਨੂੰ ਨੁਮਾਇੰਦੇ ਮਿਲਣਗੇ। ਵਿਰੋਧੀ ਧਿਰ ਦਾ ਕਹਿਣਾ ਵੀ ਬਲੌਂਗੀ ਇਹ ਜਿਹੜੇ ਖੇਤਰ ਇਹ ਕਿਉਂ ਸ਼ਾਮਲ ਨਹੀਂ ਕੀਤੇ ਗਏ, ਕਿਉਂ ਕੱਟੇ ਗਏ ਨੇ। ਨੈਚੁਰਲੀ ਸਰਕਾਰ ਵੀ ਦੇਖਦੀ ਹੋਊਗੀ ਕੋਈ ਲਾਇਬਿਲਟੀਜ਼ ਜ਼ਿਆਦਾ ਤਾਂ ਨਹੀਂ, ਲਾਇਬਿਲਟੀਜ਼ ਕਰਕੇ ਕੱਢਿਆ ਗਿਆ ਜਾਂ ਵੈਸੇ ਅਗਲੇ ਗੇੜ ਦੇ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਜਾਏਗਾ, ਇਹ ਬਾਅਦ ਦੀਆਂ ਗੱਲਾਂ ਨੇ।
ਤੇ ਜਿਵੇਂ ਕਿ ਹੁਣ ਹੱਦਬੰਦੀ ਹੋ ਗਈ, ਤੇ ਤੁਹਾਨੂੰ ਲੱਗਦਾ ਹੈ ਕਿ ਹੁਣ ਮਤਲਬ ਇਲੈਕਸ਼ਨ ਦਾ ਬਿਗੁਲ ਵੱਜ ਗਿਆ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਹੱਦਬੰਦੀ ਦੀ ਹੀ ਵੇਟ ਕੀਤੀ ਜਾ ਰਹੀ ਸੀ। ਦੇਖੋ ਜੀ, ਜਿਹੜੇ ਹੁਣ ਅੰਦਰੂਨੀ ਜਿਹੜੀਆਂ ਗੱਲਾਂ ਨਿਕਲਦੀਆਂ ਨੇ ਆਮ ਆਦਮੀ ਪਾਰਟੀ ਸਰਕਾਰ ਤੋਂ, ਮੈਂ ਪਿਛਲੇ ਦਿਨੀਂ ਲੋਕਲ ਬਾਡੀਜ਼ ਵਿੱਚ ਵੀ ਗਿਆ ਸੀ, ਡਿਪਾਰਟਮੈਂਟ ਦੇ ਵਿੱਚ, 35 ਸੈਕਟਰ ਜਿਹੜਾ ਦਫ਼ਤਰ ਹੈ, ਉੱਥੇ ਕੁਝ ਅਧਿਕਾਰੀ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਉੱਥੇ ਕੁਝ ਅਧਿਕਾਰੀਆਂ ਨੇ ਮੈਨੂੰ ਦੱਸਿਆ ਸੀ ਕਿ ਇਹਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਵੱਖ-ਵੱਖ ਖੇਤਰਾਂ ਦੀ, ਕਿਉਂਕਿ ਇਹ ਇਕੱਲੀ ਮੋਹਾਲੀ ਨਗਰ ਨਿਗਮ ਦੀ ਚੋਣ ਨਹੀਂ ਹੈ ਰਾਜੂ ਜੀ, ਜਸਵਿੰਦਰ ਜੀ, ਇਹ ਜਿਹੜੀ ਚੋਣ ਹੈ ਇਹ ਲਗਭਗ 150, 140, 45 ਇਹ 'ਚ ਕਾਰਪੋਰੇਸ਼ਨਸ ਵੀ ਨੇ ਤੇ ਕੌਂਸਲਾਂ ਵੀ ਨੇ, ਨਗਰ ਕੌਂਸਲਾਂ ਤੇ ਕਾਰਪੋਰੇਸ਼ਨ ਜਿਹੜੀਆਂ ਨਵੀਆਂ ਬਣੀਆਂ ਸੀਗੀਆਂ ਉਹਨਾਂ ਦੀ ਇਲੈਕਸ਼ਨ ਹੈ।
ਤੇ ਮੋਹਾਲੀ ਕਿਉਂਕਿ ਬਹੁਤ ਇੰਪੋਰਟੈਂਟ ਹੈ, ਅਸੀਂ ਖੁਦ ਮੋਹਾਲੀ ਨੂੰ ਬਿਲੋਂਗ ਕਰਦੇ ਹਾਂ, ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਬਹੁਤ ਕਈ ਮੰਤਰੀਆਂ ਦੇ ਘਰ ਨੇ ਇੱਥੇ, ਅਫਸਰਸ਼ਾਹਾਂ ਦੇ ਘਰ ਨੇ, ਜੱਜਾਂ ਦੇ ਘਰ ਨੇ, VIP city ਮੰਨਿਆ ਜਾਂਦਾ। ਜਿੱਦਾਂ ਅਸੀਂ ਸਵੇਰੇ ਵੀ ਗੱਲ ਕਰ ਰਹੇ ਸੀ, ਪਹਿਲੀ ਜਿਹੜੀ ਅਸੀਂ ਡਿਸਕਸ਼ਨ ਕੀਤੀ ਹੈ ਕੂੜੇ ਨੂੰ ਲੈ ਕੇ ਜਿਹੜੀ ਕੀਤੀ ਸੀ, ਵੀ ਇਹ VIP ਸ਼ਹਿਰ ਹੈ ਤੇ ਇਹਦੇ ਉੱਪਰ ਬਹੁਤ ਧਿਆਨ ਹੁੰਦਾ ਹਰ ਇੱਕ ਦਾ, ਤੇ ਇਸ ਕਰਕੇ ਇਹਦੀ ਇਲੈਕਸ਼ਨ ਜਿਹੜੀ ਹੈ ਇਹਦੇ ਉੱਪਰ ਵੀ ਸਾਰਿਆਂ ਦਾ ਧਿਆਨ ਹੋਣਾ। ਤੇ ਇਲੈਕਸ਼ਨ ਵਾਸਤੇ ਕਿਉਂਕਿ ਹੁਣ ਹੱਦਬੰਦੀ ਹੋ ਗਈ, ਪਹਿਲਾਂ 50 ਵਾਰਡ ਸੀਗੇ ਤੇ ਵਾਰਡ ਜ਼ਰੂਰ ਕੁਝ ਵਧਣਗੇ, ਵਾਰਡ ਵੱਡੇ ਵੀ ਹੋ ਸਕਦੇ ਨੇ ਕਿਉਂਕਿ ਵੋਟਾਂ ਵਧਣਗੀਆਂ ਨੈਚੁਰਲੀ, ਜਿਹੜੇ ਏਰੀਏ ਵਧੇ ਨੇ ਹੁਣ ਉਹਨਾਂ ਦੇ ਵਿੱਚ ਅਲੱਗ-ਅਲੱਗ ਵਾਰਡਸ ਬਣ ਜਾਣਗੇ, ਪੁਰਾਣੇ ਵਾਰਡ 50 ਕਾਇਮ ਰਹਿਣਗੇ ਤੇ ਉੱਥੇ 10 ਵਾਰਡ ਹੋਰ ਵੱਧ ਸਕਦੇ ਨੇ, ਇਹ ਵੀ ਹੋ ਸਕਦਾ। ਤੇ ਇਹ ਜਿਹੜੇ ਪੁਰਾਣੇ ਵਾਰਡ ਹੈ ਇਹਨਾਂ ਦੀ ਵੀ ਹੱਦਬੰਦੀ ਚੇਂਜ ਹੋਣੀ ਲਾਜ਼ਮੀ ਹੈ। ਮਤਲਬ ਇਹ ਨਹੀਂ ਹੈਗੀ ਗੱਲ ਕਿ ਜਿਹੜੇ ਵਾਰਡ ਐਗਜ਼ਿਸਟ ਕਰਦੇ, ਜਿਹੜੇ ਨੰਬਰ ਐਗਜ਼ਿਸਟ ਕਰਦੇ ਉਹੀ ਹੋਣਗੇ, ਕਿਉਂਕਿ ਖਾਸ ਤੌਰ ਤੇ ਹਰ ਵਾਰ ਜਦੋਂ ਵਾਰਡਬੰਦੀ ਹੁੰਦੀ ਹੈ, ਇਲੈਕਸ਼ਨ ਤੋਂ ਪਹਿਲਾਂ ਹੁੰਦੀ ਹੈ, ਉਹਦੇ ਵਿੱਚ ਜਿਹੜੀ ਸੱਤਾਧਾਰੀ ਧਿਰ ਹੈ ਉਹ ਆਪਣੇ ਹਿਸਾਬ ਨਾਲ ਵਾਰਡ ਕੱਟਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਐਤਕੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਹੈ, ਪਿਛਲੀ ਵਾਰ ਕਾਂਗਰਸ ਸੀ, ਉਹਦਾ ਇਹਨਾਂ ਨੇ ਚੁਣ ਚੁਣ ਕੇ ਕਈ ਜਿਹੜੇ ਕਾਉਂਸਲਰ ਨੇ, ਜਿਹੜੇ ਹੁਣ ਸਾਬਕਾ ਕਾਉਂਸਲਰ ਨੇ ਜਿੱਤਣ ਦੀ ਸਮਰੱਥਾ ਰੱਖਦੇ ਸੀ, ਉਹਨਾਂ ਦੇ ਵਾਰਡਾਂ ਨਾਲ ਕਾਫੀ ਛੇੜਛਾੜ ਕੀਤੀ ਸੀ।
ਸਾਹਿਬ
ਤੇ ਐਤਕੀ ਵੀ ਹੁਣ ਜਦੋਂ ਚਲੋ ਇਹ ਬਾਅਦ ਦਾ ਵਿਸ਼ਾ, ਪਰ ਇਲੈਕਸ਼ਨ ਦਾ ਬਿਗਲ ਤੁਹਾਡੇ ਜਿਹੜੀ ਤੁਸੀਂ ਗੱਲ ਕਹੀ ਹੈ ਬਿਲਕੁਲ ਸਹੀ ਹੈ, ਇਲੈਕਸ਼ਨ ਦਾ ਬਿਗਲ ਤਾਂ ਅੱਜ ਤੋਂ ਹੀ ਵੱਜ ਗਿਆ।
ਬਾਤ
ਕਈ ਜਿਹੜੇ ਕਾਉਂਸਲਰੀ ਲੜਨ ਦੇ ਚਾਹਵਾਨ ਨੇ ਉਹ ਆਪਣੇ ਆਪਣੀਆਂ ਪਾਰਟੀਆਂ ਦੇ ਹਾਈ ਕਮਾਨ ਜਿਹੜੇ ਉਹਨਾਂ ਨੂੰ ਮਿਲਣਾ ਸ਼ੁਰੂ ਉਹਨਾਂ ਨੇ ਕਰ
ਮਿਲਣਾ ਸ਼ੁਰੂ ਕਰਤਾ
ਦਿੱਤਾ ਆਲਰੇਡੀ। ਤੇ ਹੁਣ ਬੜੀ ਬੜੀ ਤੇਜ਼ੀ ਨਾਲ ਤੁਸੀਂ ਦੇਖਿਓ ਵੀ ਕਈ ਕਾਂਗਰਸ ਵਾਲੇ ਆਮ ਆਦਮੀ ਪਾਰਟੀ ਜਾਣਗੇ, ਕਈ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਵਿੱਚ ਜਾਣਗੇ,
ਕਾਂਗਰਸ ਚ, ਜਿਹਨੂੰ ਟਿਕਟ ਨਹੀਂ ਮਿਲੇਗੀ ਇੱਧਰ ਐਕਸਚੇਂਜ ਹੋ ਜਾਣਗੇ,
ਐਕਸਚੇਂਜਸ ਹੋਣਗੇ। ਮਤਲਬ ਹੁਣ ਗੱਲ ਇਹ ਹੈ ਕਿ ਇੱਕ ਤਰੀਕੇ ਨਾਲ ਜਿਹੜੀ ਸਰਦੀ ਸ਼ੁਰੂ ਹੋ ਰਹੀ ਹੈ ਪਰ ਸਿਆਸੀ ਗਰਮੀ ਆ ਜਾਣੀ
ਸਿਆਸੀ ਗਰਮੀ ਵਾਲੀ। ਇੱਕ ਕੁਲਦੀਪ ਜੀ, ਇੱਕ ਕੁਐਸਚਨ ਹੋਰ ਸੀ, ਜਿੱਦਾਂ ਰਾਮ ਕੁਮਾਰ ਜੀ ਨੂੰ ਆਪਾਂ ਮਿਲੇ ਸੀ ਜਾ ਕੇ, ਉਹ ਕਹਿੰਦੇ ਸੀ ਕਿ ਇੱਕ ਇੱਕ ਵਾਰਡ 'ਚ ਦੋ ਦੋ ਕਾਉਂਸਲਰ ਹੈ ਤੇ ਇੱਕ ਕੰਮ ਕਰਾਂਦਾ ਦੂਜਾ ਨਹੀਂ ਕਰਾਂਦਾ, ਉਹ ਪਿੱਟਦੇ ਆ।
ਜੀ। ਜੀ
ਕਿ ਇਹਦੇ 'ਚ ਇੱਕ ਵਾਰੀ ਐਦਾਂ ਵੀ ਹੋ ਸਕਦਾ ਸੀ ਕਿ ਇੱਕ ਇੱਕ ਫੇਜ਼ 'ਚ, ਇੱਕ ਸੈਕਟਰ 'ਚ ਇੱਕੋ ਹੀ ਕਾਉਂਸਲਰ ਹੋਵੇ?
ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ 50 ਵਾਰਡ ਬਣਨਗੇ, ਜਿਹੜੇ ਹੁਣ ਇਸ ਵਾਰ ਬਣਨਗੇ, ਜੇ ਉਹਦੇ ਵਿੱਚ ਕੋਈ ਤਬਦੀਲੀ ਡਿਫਰੈਂਟ ਨਹੀਂ ਹੁੰਦੀ, ਦੇਖੋ ਸੈਕਟਰਸ ਔਰ ਜਿਹੜੇ ਫੇਜ਼ਿਸ ਨੇ ਮਿਲਾ ਕੇ ਤਾਂ 50 ਨਹੀਂ ਬਣਦੇ, ਇਸ ਕਰਕੇ ਉਹਨਾਂ ਦੇ ਵਿੱਚ ਡਿਵੀਜ਼ਨਸ ਤਾਂ ਇਹਨਾਂ ਨੇ ਕੀਤੀਆਂ ਹੋਈਆਂ ਨੇ। ਮਤਲਬ ਜੇ ਹੁਣ 7 ਫੇਜ਼ ਦੇ ਪੂਰੇ ਦਾ ਹੀ ਜੇ ਇੱਕ ਵਾਰਡ ਬਣਾ ਦਿੱਤਾ ਜਾਵੇ ਫਿਰ ਉਹ ਬਹੁਤ ਵੱਡਾ ਹੋ ਜਾਏਗਾ।
ਬਹੁਤ ਵੱਡਾ ਹੋ ਜਾਏਗਾ।
ਇਸ ਕਰਕੇ ਡਿਫਰੈਂਸ਼ੀਏਸ਼ਨ ਤਾਂ ਹੋਏਗੀ, ਬਟ ਇਹ ਨਹੀਂ ਹੋਣਾ ਚਾਹੀਦਾ ਜੇ 7 ਫੇਜ਼ ਹੈ ਤਾਂ 7 ਫੇਜ਼ ਦੇ ਵਿੱਚ 2 ਵਾਰਡ ਬਣ ਜਾਣ, ਚਾਹੇ 3 ਬਣ ਜਾਣ, 3A, 3B1, 3B2 ਨੂੰ ਮਿਲਾ ਕੇ ਚਾਹੇ 3 ਵਾਰਡ ਬਣ ਜਾਣ, ਚਾਹੇ 4 ਬਣ ਜਾਣ। ਮਤਲਬ ਜਦੋਂ ਉਹ ਰਾਮ ਕੁਮਾਰ ਜੀ ਦਾ ਕਹਿਣ ਦਾ ਮਤਲਬ ਇਹ ਸੀ ਕਿ 3B2 ਦੇ ਖੇਤਰ ਦੇ ਨਾਲ 5 ਫੇਜ਼ ਨੂੰ ਸ਼ਾਮਲ ਕਰ ਲਿਆ ਜਾਂਦਾ ਹੈ, 7 ਫੇਜ਼ ਦੇ ਨਾਲ, 7 ਫੇਜ਼ ਦੇ ਨਾਲ 3B1 ਨੂੰ ਸ਼ਾਮਲ ਕਰ ਲਿਆ ਜਾਂਦਾ ਹੈ, 5 ਫੇਜ਼ ਜੋੜ ਦਿੱਤਾ ਜਾਂਦਾ।
ਸ਼ਾਹੀ ਮਾਜਰੇ ਨਾਲ ਵੀ ਕਰ ਲੈ, ਸ਼ਾਹੀ ਮਾਜਰੇ ਨਾਲ ਵੀ ਪੰਜ ਫੇਜ਼ ਜੋੜ ਦਿੰਦੇ
ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨਾ ਜੀ, ਫਿਰ ਉਹ ਜਿੱਧਰਲੇ ਪਾਸੇ ਵੋਟ ਜ਼ਿਆਦਾ, ਕਾਉਂਸਲਰ ਦਾ ਧਿਆਨ ਤੇ ਝੁਕਾਅ ਨੈਚੁਰਲੀ ਉਧਰਲੇ ਪਾਸੇ ਹੋਏਗਾ।
ਕੌਂਸਲਰ ਦਾ ਝੁਕਾਅ
ਰਾਮ ਕੁਮਾਰ ਜੀ ਦੀ ਗੱਲ ਬਿਲਕੁਲ ਸਹੀ ਸੀ ਵੀ ਇੱਕ ਹੁਣ ਉਸ ਏਰੀਆ ਦੇ ਵਿੱਚ ਜੇ ਦੂਜੇ ਕਾਉਂਸਲਰ ਕੋਲ ਜਾਂਦੇ ਆ ਤਾਂ ਵੀ ਜਿਹੜਾ ਉਹਦਾ ਓਰੀਜਨਲ ਕਾਉਂਸਲਰ ਹੈ ਉਹਨੂੰ ਤਕਲੀਫ ਹੁੰਦੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਹੋ ਸਕਦਾ ਹੁਣ ਕੁਲਵੰਤ ਸਿੰਘ ਹੋਣੀ ਪਹਿਲਾਂ ਦੇਖੋ, ਕੁਲਵੰਤ ਸਿੰਘ ਹੋਣੀ ਜਿਹੜੀ ਨਗਰ ਕੌਂਸਲ ਪਹਿਲੀ ਚੁਣੀ ਗਈ ਸੀ ਉਹਦੇ ਸੀਨੀਅਰ ਮੀਤ ਪ੍ਰਧਾਨ ਰਹੇ। ਉਸ ਤੋਂ ਬਾਅਦ 2001 ਵਿੱਚ ਜਦੋਂ ਚੁਣੀ ਗਈ ਉਹਦੇ 'ਚ ਉਹ ਪ੍ਰਧਾਨ ਬਣੇ।
ਪ੍ਰਧਾਨ
ਉਸ ਤੋਂ ਬਾਅਦ 2006 ਵਾਲੀ ਚੋਣ 'ਚ ਨਹੀਂ, ਉਹ ਤੋਂ ਬਾਅਦ ਫਿਰ 2011 'ਚ ਇੱਕ ਵਾਰ ਫਿਰ ਉਹ ਪ੍ਰਧਾਨ ਬਣੇ। ਫਿਰ 2015 ਦੇ ਵਿੱਚ ਜਦੋਂ 2011 ਵਿੱਚ ਹੀ ਫਿਰ ਇਹ ਬਣ ਗਈ ਆਪਣੀ ਨਗਰ ਨਿਗਮ ਬਣ ਗਈ।
ਨਗਰ ਨਿਗਮ
2015 ਵਿੱਚ ਚੋਣਾਂ ਹੋਈਆਂ, 2015 ਵਿੱਚ ਕੁਲਵੰਤ ਸਿੰਘ ਮੇਅਰ ਬਣ ਗਏ ਤੇ ਉਹਨਾਂ ਨੂੰ ਇਹ ਚੰਗੀ ਤਰ੍ਹਾਂ ਭਲੀ ਭਾਂਤ ਪੂਰਾ ਗਿਆਨ ਵੀ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਕਰਨਾ।
ਮੇਅਰ
ਦੇਖੋ, ਕਿਉਂਕਿ ਮੈਂ ਕੁਲਵੰਤ ਸਿੰਘ ਦਾ ਨਾਂ ਇਸ ਕਰਕੇ ਲੈ ਰਿਹਾ ਕਿਉਂਕਿ ਵਿਧਾਇਕ ਨੇ ਤੇ ਸੱਤਾਧਾਰੀ ਪਾਰਟੀ ਦੇ ਨੇ, ਤੇ ਕਰਨਾ ਤਾਂ ਸੱਤਾਧਾਰੀ ਪਾਰਟੀ ਨਹੀਂ ਹੈ। ਹਾਲਾਂਕਿ ਮੇਅਰ ਵੀ ਉਹਦੇ ਮੈਂਬਰ ਹੋਣਗੇ, ਬਟ ਜੋ ਹੋਏਗਾ ਉਹ ਸਰਕਾਰ ਤੇ ਸਰਕਾਰ ਦੇ ਅਧਿਕਾਰੀ ਵਿੱਚ ਹੁੰਦੇ ਨੇ ਜ਼ਿਆਦਾ, ਤੇ ਉਹ ਉਸ ਹਿਸਾਬ ਨਾਲ ਉਹਨਾਂ ਨੇ ਕੱਟਣਾ। ਤੇ ਗੱਲ ਤੁਹਾਡੀ ਠੀਕ ਹੈ ਵੀ ਧਿਆਨ 'ਚ ਰੱਖਣਾ ਚਾਹੀਦਾ ਸਰਕਾਰ ਨੂੰ ਵੀ ਇਸ ਤਰੀਕੇ ਨਾਲ ਵਾਰਡ ਕੱਟੇ ਜਾਣ ਕਿ ਉਹਨਾਂ ਦੀ ਕੰਟੀਨਿਊਟੀ ਬਣੀ ਰਹੇ, ਕੰਟੀਨਿਊਟੀ ਨਾ ਟੁੱਟੇ ਤੇ ਉਹਦੇ ਵਿੱਚ ਡਿਫਰੈਂਟ ਜਿਹੜੇ ਸੈਕਟਰਸ ਨੇ ਉਹਨਾਂ ਨੂੰ ਇੱਕ ਵਾਰਡ ਦੇ ਵਿੱਚ ਸ਼ਾਮਲ ਨਾ ਕੀਤਾ ਜਾਵੇ।
ਸੈਕਟਰ ਨਾਲ, ਮਤਲਬ ਐਤਕੀ ਇਲੈਕਸ਼ਨ ਜਿਹੜਾ ਰਹੇਗਾ ਦੇਖਣ ਵਾਲਾ ਹੋਏਗਾ।
ਬੜਾ ਦਿਲਚਸਪ ਹੋਏਗਾ ਜੀ, ਕਿਉਂਕਿ ਐਤਕੀ ਅਕਾਲੀ ਦਲ ਵੱਖਰਾ ਲੜੂ, ਅਕਾਲੀ ਦਲ ਦੇ ਨਾਲ ਭਾਜਪਾ ਨੇ ਵੱਖਰਾ ਲੜਨਾ, ਇਹ ਪਿਛਲੀ ਵਾਰ ਵੀ ਖੈਰ ਇਹੀ ਸੀ, ਤੇ ਆਮ ਆਦਮੀ ਪਾਰਟੀ ਤੇ ਕਾਂਗਰਸ, ਚਾਰ ਤਾਂ ਇਹੀ ਹੋ ਗਈਆਂ।
ਆਮ ਆਮ ਆਦਮੀ
ਫਿਰ ਉਹ ਤੋਂ ਬਾਅਦ ਆਜ਼ਾਦ ਉਮੀਦਵਾਰ, ਤੇ ਉਹ ਤੋਂ ਬਾਅਦ ਜਿਹੜੀ ਹੁਣ ਇੱਕ ਹੋਰ ਅਕਾਲੀ ਦਲ ਨਵਾਂ ਬਣਿਆ
ਹੂੰ ਹੂੰ
ਜਿਹੜਾ, ਉਹਦੇ ਵੀ ਤਾਂ ਕੈਂਡੀਡੇਟਸ ਉਹ ਵੀ ਨੈਚੁਰਲੀ ਦੇਖਦੇ ਆ ਵੀ ਉਹ ਕੀ ਕਰਦੇ ਨੇ, ਉਹ ਵੀ ਲਿਆ ਸਕਦੇ ਨੇ।
ਨੈਚੁਰਲੀ ਲੜਨ, ਹਾਂ ਕੀ
ਫਿਰ ਵਾਰਸ ਪੰਜਾਬ ਦੇ ਇੱਕ ਹੋਰ ਪਾਰਟੀ ਹੈ, ਉਹਨਾਂ ਦੇ ਬੰਦੇ ਕੀ ਨਵੇਂ ਆਉਂਦੇ ਨੇ, ਇਹ ਦੇਖਣ ਵਾਲੀ ਗੱਲ ਹੋਈ। ਹਾਲੇ ਤਾਂ ਬਿਗਲ ਵੱਜਿਆ,
ਵਿਕਲਪ, ਪਰ ਹਲਚਲ ਸ਼ੁਰੂ ਹੋ ਗਈ।
ਹਲਚਲ ਤਾਂ ਦੇਖੋ ਨੋਟੀਫਿਕੇਸ਼ਨ ਦੇ ਨਾਲ ਹੀ ਹੋ ਜਾਣੀ ਆ। ਆ 15 ਦਿਨ ਜਿਹੜੇ ਨੇ ਆ ਵੇਟ ਤਾਂ ਹੋਏਗੀ, ਪਰ 15 ਦਿਨਾਂ ਦੇ ਵਿੱਚ ਹੀ ਬਹੁਤ ਹਲਚਲ ਸਿਆਸੀ ਮੱਚ ਜਾਣੀ ਤੈਅ ਹੈ। ਠੀਕ ਹੈ ਜੀ, ਕੋਈ ਹੋਰ ਸਵਾਲ?
ਠੀਕ ਹੈ ਜੀ, ਠੀਕ ਹੈ, ਤੁਹਾਡਾ ਬਹੁਤ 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 ਧੰਨਵਾਦ ਜੀ। ਹੁਣ ਦੇਖਦੇ ਆ ਕੀ ਹੁੰਦਾ ਅੱਗੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਦਰਸ਼ਕਾਂ ਦਾ।
ਬਹੁਤ ਬਹੁਤ ਧੰਨਵਾਦ।
ਤੇ ਤੁਹਾਡੇ ਕੋਲ ਕੋਈ ਇਲੈਕਸ਼ਨ ਸੰਬੰਧੀ ਕੋਈ ਜਾਣਕਾਰੀ ਹੋਵੇ, ਕੋਈ ਸੁਝਾਅ ਹੋਵੇ ਤਾਂ ਜਰੂਰ ਸਾਨੂੰ ਦਿਓ। ਲਾਈਕ, ਕਮੈਂਟ, ਫੋਲੋ ਕਰਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।